ਇੰਨਾ ਰੌਲਾ। ਮੰਮੀ, ਗੱਲ ਸੁਣਿਓ।
ਹਾਂ ਪੁੱਤ। ਆਉਣੀ ਆ। ਹਾਂ, ਦੱਸ ਕੀ ਗੱਲ ਆ?
ਰੌਲਾ ਕਾਹਦਾ ਪੈਣ ਡਿਆ ਵਾ?
ਵੇ ਕਾਹਦਾ ਰੌਲਾ ਪੈਣ ਡਿਆ? ਕੋਈ ਰੌਲਾ ਨਹੀਂ ਪੈਣ ਡਿਆ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ ਤੂੰ।
ਹੂੰ। ਚਲੋ ਉਹ ਤੇ ਕੋਈ ਨਹੀਂ, ਤੇ ਮੈਂ ਇੱਕ ਗੱਲ ਪੁੱਛਣੀ ਸੀ ਕਿ ਇੰਨੇ ਦਿਨ ਹੋ ਗਏ ਪਾਪਾ ਚੁੱਪ ਚੁੱਪ ਰਹਿਣ ਡਿਆ, ਗੱਲ ਹੈ ਕੀ, ਦੱਸੋ ਸਹੀ ਮੈਨੂੰ।
ਵੇ ਕਾਹਦੀ ਗੱਲ ਵਾ? ਕੋਈ ਗੱਲ ਨੀ ਗੀ, ਤੈਨੂੰ ਉਦਾਂ ਹੀ ਲੱਗਦਾ ਵਾ ਪਾਪਾ ਚੁੱਪ ਚੁੱਪ ਰਹਿਣ ਡੇ ਇੱਥੇ। ਤੂੰ ਨਾ ਬੱਚਾ ਵਾ ਨਾ, ਤੇ ਬੱਚਾ ਬਣ ਕੇ ਰਹਿ, ਤੂੰ ਨਾ ਫਿਕਰ ਕਰਿਆ ਕਰ ਕਿਸੇ ਗੱਲ ਦਾ ਵੀ, ਕੋਈ ਗੱਲ ਨਹੀਂ, ਉਦਾਂ ਹੀ ਚੁੱਪ ਹੋਣਗੇ।
ਫਿਕਰ ਹੁੰਦੀ ਆ ਹੁਣ। ਨਹੀਂ, ਗੱਲ ਹੈਗੀ, ਮੈਨੂੰ ਦੱਸੋ ਅੱਜ।
ਕੀ ਦੱਸਾਂ ਪੁੱਤ ਤੈਨੂੰ ਮੈਂ?
ਹੂੰ।
ਗੱਲ ਕੀ ਦੱਸਾਂ?
ਅੱਛਾ ਗਾ ਨਾ ਦੱਸੋ।
ਦੱਸਣਾ ਦੁੱਸਣਾ ਕੀ ਆ ਪੁੱਤ, ਉਹ ਪੈਲੀ ਨਹੀਂ ਲਈ ਤੇਰੇ ਮਾਮੇ ਨਾਲ ਰਲ ਕੇ ਆਪਾਂ?
ਹੂੰ। ਅੱਛਾ।
ਤੇ ਉਦੋਂ ਤੇਰਾ ਮਾਮਾ ਕਹਿੰਦਾ ਸੀ ਵੀ ਰਜਿਸਟਰੀ ਜਿਹੜੀ ਉਹ ਮੇਰੇ ਨਾਲ ਹੀ ਕਰਵਾ ਦਿਓ, ਵੀ ਜੇ ਤੁਹਾਡੇ ਭਰਾ ਨੂੰ ਪਤਾ ਲੱਗੂਗਾ ਤਾਂ ਤੁਹਾਡੇ ਘਰ 'ਚ ਕਲੇਸ਼ ਪਊਗਾ।
ਹੂੰ। ਹਾਂ।
ਤੇ ਤੇਰੇ ਪਿਓ ਨੇ ਕੀ ਕੀਤਾ ਵੀ ਮੇਰੇ ਨਾਲ ਉਹਨਾਂ ਗੱਲ ਕੀਤੀ ਤੇ ਚੁੱਪ ਕਰਕੇ ਤੇਰੇ ਮਾਮੇ ਦਾ ਨਾਂ ਰਜਿਸਟਰੀ ਕਰ ਆਇਆ।
ਹੂੰ। ਅੱਛਾ।
ਤੇ ਹੁਣ ਜਦੋਂ ਆਈ ਨਾ ਗੱਲ, ਤੇ ਮਾਮਾ ਤੇਰਾ ਸਾਫ਼ ਮੁੱਕਰ ਗਿਆ ਵਾ ਵੀ ਪੈਲੀ ਜਿਹੜੀ ਮੇਰੇ ਇਕੱਲੇ ਦੀ ਆ, ਉਹ ਸਿਰਫ ਮੈਂ ਹੀ ਲਈ ਆ ਪੈਸੇ ਦੇ ਕੇ।
ਤੇ ਏਦਾਂ ਕਰੋ ਨਾ, ਜੇ ਪੈਲੀ ਦਿੱਤੀ ਆ ਤੇ ਫਿਰ ਤੂੰ ਆਪਣਾ ਹੱਕ ਲੱਲਾ ਜਾ ਕੇ।
ਕਹਿੰਦਾ ਸੀ ਵੀ ਮੈਂ ਹੀ ਲਈ ਆ ਬਸ ਪੈਸੇ ਦੇ ਕੇ। ਹੈਂ, ਮੇਰੀ ਗੱਲ ਸੁਣ ਪੁੱਤ।
ਪਰ ਉਦਾਂ ਨੇ ਗੱਲ ਏਡਾ ਵੱਡਾ ਧੋਖਾ ਕਰਤਾ ਮਾਮੇ ਨੇ, ਤੁਸੀਂ ਤਾਂ ਚਾਚੇ ਹੋਣਾ ਨੂੰ ਮਾੜਾ ਕਹਿੰਦੇ ਸੀਗੇ।
ਪੁੱਤ ਗੱਲ ਤੇ ਇਦਾਂ ਦੀ ਆ, ਪਰ ਹੁਣ ਕਰੀਏ ਕੀ? ਚਾਚਾ ਤੇਰਾ ਬਹੁਤ ਚੰਗਾ ਸੀਗਾ, ਉਹਨੇ ਕਿਹੜੀਆਂ ਘੱਟ ਕੀਤੀਆਂ ਸਾਡੇ ਨਾਲ।
ਤੇ ਮਾਮੇ ਨੂੰ ਫੋਨ ਨਹੀਂ ਲਾਇਆ ਫਿਰ?
ਵੇ ਮੈਂ ਸਭ ਕੁਝ ਕੀਤਾ ਸੀਗਾ, ਮਾਮਾ ਤੇ ਮੇਰਾ ਫੋਨ ਚੁੱਕਣੋਂ ਹੀ ਹਟ ਗਿਆ ਵਾ।
ਤੇ ਚਲੀਏ, ਮੈਂ ਕਹਿੰਦਾ ਉਹਨਾਂ ਦੇ ਪਿੰਡ।
ਕੋਈ ਗੱਲ ਨਹੀਂ, ਸੋਚਦੇ। ਮੈਂ ਕੀਤਾ ਤੇਰੀ ਨਾਨੀ ਨੂੰ ਫੋਨ ਤੇ ਕਹਿੰਦੀ ਸੀ ਕੋਈ ਨਹੀਂ ਮੈਂ ਗੱਲ ਕਰੂੰਗੀ ਉਹਦੇ ਨਾਲ, ਪਰ ਨਾ ਨਾਨੀ ਨੂੰ ਨਹੀਂ ਪਤਾ।
ਤੇ ਨਾਨੀ ਨੂੰ ਨਹੀਂ ਪਤਾ? ਨਾਨੀ ਅੰਨੀ ਆ?
ਵੀ ਉਹਨੂੰ ਨਹੀਂ ਪਤਾ ਕਿਸੇ ਗੱਲ ਦਾ, ਉਹਨੂੰ ਕੀ ਆਨਾ ਵਾ, ਉਹਨੂੰ ਵਿਚਾਰੀ ਨੂੰ ਸੁਆਹ ਪਤਾ ਵੀ ਕੀ ਬਣ ਡਿਆ ਤੇ ਕੀ ਨਹੀਂ ਬਣ ਡਿਆ।
ਹਾਂ।
ਚਲਾਕੀ ਤੇ ਮੇਰਾ ਭਰਾ ਖੇਡ ਗਿਆ।
ਬਾਪੂ ਨੇ ਤਾਂ ਚੁੱਪ ਰਹਿਣਾ ਹੀ ਆ, ਜਿੱਡਾ ਧੋਖਾ ਹੋ ਗਿਆ ਵਾ। ਕਦੀ ਕਰਨ ਨੂੰ ਮਾੜਾ ਕਹਿ ਲਾ, ਕਦੀ ਚਾਚੇ ਨੂੰ ਕਹਿ ਲਾ, ਕਦੀ ਚਾਚੀ ਨੂੰ ਕਹਿ ਲਾ, ਇਹਨੂੰ ਤਾਂ ਭੂਆ ਵੀ ਨਹੀਂ ਛੱਡੀ।
ਵੀ ਚੁੱਪ ਕਰਦਾ ਵਾ ਕਿ ਨਹੀਂ ਕਰਦਾ? ਬਹੁਤ ਚੰਗੇ ਆ ਤੇਰੇ ਚਾਚੇ ਹੁਣੀ, ਹਨਾ? ਜੇ ਹੁਣ ਮੇਰੇ ਭਰਾ ਨੇ ਮਾੜੀ ਕਰਤੀ ਆ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਤੇਰੇ ਚਾਚੇ ਹੁਣੀ ਬੜੇ ਚੰਗੇ, ਉਹਨਾਂ ਨੇ ਸਾਡੀਆਂ ਕਿੰਨੀਆਂ ਕੁ ਚੰਗਿਆਈਆਂ ਕੀਤੀਆਂ।
ਹੁਣ ਹਾਂ ਗੱਲਾਂ ਕਰਨ ਦਾ ਨਹੀਂ ਫਾਇਦਾ ਹੁਣ। ਤੇ ਇਹਨਾਂ ਨੇ ਕਿੰਨੀ ਕੁ ਮਾੜੀ ਕਰਤੀ ਆ? ਕਿਹੜੀ ਮਾੜੀ? ਮੈਨੂੰ ਇੱਕ ਵੀ ਗਿਣਾ ਦੇ ਮਾੜੀ ਕੀਤੀ ਹੈ।
ਕਿਉਂ ਨਹੀਂ ਮਾੜੀ ਕੀਤੀ? ਜੇ ਪੈਲੀ ਦੇ ਪੈਸੇ ਆਏ ਸੀ ਤੇ ਸਾਂਝੇ ਸੀਗੇ ਸਾਰੇ। ਅਗਲੇ ਨੇ ਕਈਆਂ ਨੂੰ ਸੁਣਾ ਕੇ ਲਿਆ ਵਾ ਵੀ ਉਹ ਪੈਸੇ ਜਿਹੜੇ ਉਹ ਉਹਨੂੰ ਕਹੋ ਮੇਰੇ ਪੈਸੇ ਮੋੜ ਦੇ ਜਾਂ ਮੈਨੂੰ ਪੈਲੀ ਦੇ ਦੇ। ਹੈਂ?
ਆਹ ਗੱਲਾਂ ਬਾਅਦ ਦੀਆਂ, ਪਰ ਤੇਰੇ ਭਰਾ ਨੇ ਤਾਂ ਨਹੀਂ ਨਾ ਚੰਗਾ ਕੀਤਾ ਮਾਮੇ ਨੇ।
ਵੇ ਹੁਣ ਮੈਂ ਕੀ ਕਰਾਂ ਜੇ ਉਹ ਮਾੜਾ ਕਰ ਗਿਆ ਵਾ ਤੇ ਕੀ ਕਰਾਂ ਮੈਂ? ਮੈਨੂੰ ਤੇ ਆਪ ਨੀ ਗਾ ਥਾਂ ਲੱਭਦਾ ਵੀ ਕਿੱਥੇ ਪੈ ਕੇ ਮਰ ਜਾ। ਤੂੰ ਦੱਸ ਮੈਨੂੰ ਵੀ ਮੈਨੂੰ ਚੰਗਾ ਲੱਗਦਾ ਕੋ ਹੁਣ?
ਗੱਲ ਪੈਣ ਦੀ ਨੀ ਗੀ, ਆਉਣ ਜਾਣ ਤੇ ਬੰਦ ਕਰਤਾ ਕਿ ਨਹੀਂ ਹੁਣ ਇਹਨੇ?
ਕੋਈ ਨਹੀਂ, ਮੈਂ ਕੀਤਾ ਤੇਰੀ ਨਾਨੀ ਨੂੰ ਫੋਨ, ਹੁਣ ਪਤਾ ਲੱਗੂਗਾ ਵੀ ਕਿਹੜੀ ਗੱਲੋਂ ਇਹ ਗੱਲ ਆਖੀ ਉਹਨੇ। ਮੈਂ ਨੀ ਗੀ ਗਵਾਹ ਹੈਗੀ ਵੀ ਪੈਸੇ ਤੇਰੇ ਪਿਓ ਨੇ ਪੂਰੇ ਦਿੱਤੇ ਆ ਤੇ ਪੈਲੀ ਕੱਲਾ ਰੱਖ ਕੇ ਬਹਿ ਗਿਆ ਵਾ। ਨਾ ਮੈਂ ਜਾਣ ਦਿੰਨੀ ਪੈਲੀ। ਹੁਣ ਮੈਂ ਆਪਣਾ ਘਰ ਵੇਖਣਾ ਕਿ ਮੈਂ ਉਹਦੇ ਵੱਲ ਵੇਖਣਾ ਵਾ?
ਹਾਂ।
ਪਰ ਇੰਨੀ ਮਾੜੀ ਕਰਨੀ ਨਹੀਂ ਚਾਹੀਦੀ, ਫਿਰ ਵੀ ਭਰਾ ਹੀ।
ਮੇਰੀ ਗੱਲ ਸੁਣ, ਜੇ ਤੂੰ ਏਦਾਂ ਕਰੀ ਜਾਏਂਗਾ ਪਿਓ ਤੇਰੇ ਨੇ ਤਾਂ ਆਪੇ ਚੁੱਪ ਰਹਿਣਾ ਵਾ। ਹੁਣ ਥੋੜਾ ਬਹੁਤਾ ਹੌਸਲਾ ਤੂੰ ਵੀ ਆਪਣੇ ਪਿਓ ਨੂੰ ਦਿਆ ਕਰ।
ਪਿਓ ਨੂੰ ਤੇ ਮੈਂ ਕਹਿੰਦਾ ਤੂੰ ਕਾਹਤੋਂ ਚੁੱਪ ਬੈਠਾ ਵਾਂ?
ਫਿਰ ਕਰਾ ਲਾ ਜੋ ਕਰਾਉਣਾ ਪਿਓ ਕੋਲ।
ਐਵੇਂ ਤੇ ਪਿਓ ਕੀ ਕਰੇ ਹੁਣ? ਨੌਕਰੀ ਵੀ ਚਲ ਗਈ, ਪੈਲੀ ਵੀ ਚਲ ਗਈ, ਸਾਰਾ ਕੁਝ ਹੋ ਗਿਆ ਵਾ, ਤੇ ਚੁੱਪ ਨਾ ਰਵੇ ਤੇ ਕੀ ਕਰੇ ਫਿਰ, ਹੱਸੇ?
ਤੈਨੂੰ ਬਹੁਤਾ ਦੁੱਖ ਨਹੀਂਗਾ, ਦੁੱਖ ਮੈਨੂੰ ਵੀ ਹੈਗਾ ਵਾ, ਠੀਕ ਆ ਨਾ? ਬਹੁਤੀ ਭੁੜਕਣ ਦੀ ਲੋੜ ਨਹੀਂਗੀ, ਮੈਂ ਵੀ ਜਾਣਦੀ ਆ ਸਾਰਾ ਕੁਝ ਵੀ ਕੀ ਹੋਣ ਡਿਆ ਵਾ।
ਚੱਲ ਮੰਮੀ, ਹੁਣ ਆ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ, ਅੱਗੇ ਦੀ ਵੇਖੀਏ ਬਣਨਾ ਕੀ ਸਾਡਾ।
ਬਣਨਾ ਕੀ ਆ ਪੁੱਤ,
ਨਾ ਨੌਕਰੀ ਆ ਪਿਓ ਦੀ, ਨਾ ਕੋਹ, ਨਾ ਪੈਲੀ ਹੁਣ।
ਕੋਈ ਗੱਲ ਨਹੀਂ, ਰੱਬ ਨੇ ਸਾਨੂੰ ਸਭ ਕੁਝ ਫੇਰ ਦੇ ਦੇਣਾ ਵਾ, ਤੂੰ ਫਿਕਰ ਨਾ ਕਰ। ਮੈਂ ਜਾਨੀ ਆ ਤੇਰੇ ਨਾਨਕੇ, ਹੈਂ, ਮੈਂ ਚੱਜ ਨਾਲ ਪੁੱਛ ਕੇ ਆਉਣੀ ਆ ਨਾ ਚੰਗੀ ਤਰ੍ਹਾਂ, ਵੇਖੀ ਸੀ ਇਹਦਾ ਇਲਾਜ ਕਿੱਦਾਂ ਕਰਨੀ ਆ ਮੈਂ, ਵੀ ਤੇਰੀ ਜੁਰਤ ਕਿੱਦਾਂ ਪਈ ਏਡਾ ਵੱਡਾ ਲਫ਼ਜ਼ ਕਹਿਣ ਦੀ।
ਉਹ ਚੰਗੀ ਤਾਂ ਅਸੀਂ ਵੀ ਨਹੀਂ ਨਾ ਕਿਸੇ ਨਾਲ ਕੀਤੀ। ਜਦੋਂ ਉਹ ਰਹਿੰਦੇ ਸੀ ਸਾਡੇ ਨਾਲ ਇਕੱਠੇ, ਉਦੋਂ ਧੱਕੇ ਮਾਰ ਕੇ ਤੂੰ ਕੱਢਦੀ ਹਾਂ, ਕਦੀ ਗੇਟ ਨਹੀਂ ਖੋਲਿਆ, ਕਦੀ ਬੂਹਾ ਨਹੀਂ ਖੋਲਿਆ।
ਕਿੱਥੇ ਧੱਕੇ ਮਾਰੇ ਸੀ ਵੇ ਮੈਂ? ਤੂੰ ਵੇਖਿਆ ਮੈਂ ਧੱਕੇ ਮਾਰਦੀ ਨੂੰ?
ਤੇ ਮੈਨੂੰ ਪਤਾ ਨਹੀਂ ਲੱਗਦਾ, ਘਰੇ ਰਹਿਣਾ ਹਾਂ ਮੈਂ ਵੀ।
ਐਵੇਂ ਰੌਲਾ ਨਹੀਂ ਪਾਈਦਾ ਹੁੰਦਾ ਬਹੁਤਾ ਬਿਨਾਂ ਵਜ੍ਹਾ ਤੋਂ। ਅਜੇ ਤੱਕ ਕਿਸੇ ਨੂੰ ਨਹੀਂ ਪਤਾ ਮੈਂ ਧੱਕੇ ਮਾਰ ਕੇ ਬਾਹਰ ਕੱਢਿਆ, ਤੂੰ ਲੱਗਾ ਗੱਲਾਂ ਕਰਨ ਬਹੁਤਾ।
ਤੇ ਪਹਿਲਾਂ ਨਾ ਹੁਣ ਮਾਮੇ ਨਾਲ ਗੱਲ ਕਰ ਲੋ।
ਉਹ ਕੋਈ ਗੱਲ ਨਹੀਂ, ਜਾਨੀ ਆ ਮੈਂ ਨਾਨਕੇ ਤੇਰੇ, ਕਰਕੇ ਆਉਂਗੀ ਗੱਲ ਸਾਰੀ। ਮੈਨੂੰ ਘੱਟ ਫਿਕਰ ਨਹੀਂਗਾ, ਮੈਨੂੰ ਬਥੇਰਾ ਫਿਕਰ ਵਾ।
ਹਾਂ,
ਤੇਰਾ ਕੀ ਇਰਾਦਾ, ਮੈਨੂੰ ਰੋਟੀ ਪਚਣ ਡਈ ਆ?
ਭਜਨ ਪੁਜਨ ਦੀ ਗੱਲ ਨੀ ਗੀ, ਉਹਨਾਂ ਨੇ ਜਾ ਕੇ ਗੱਲ ਕਰੋ, ਨਹੀਂ ਤੇ ਚਲੀਏ ਫਿਰ ਪੁਲਿਸ ਕੋ।
ਵੇ ਪੁਲਿਸ ਤੱਕ ਕਾਹਨੂੰ ਜਾਨਾ ਵਾ ਪੁੱਤ, ਫਿਰ ਵੀ ਤੇਰਾ ਮਾਮਾ ਵਾ, ਭਰਾ ਵਾ ਮੇਰਾ, ਠੀਕ ਆ ਨਾ? ਕੋਈ ਨਹੀਂ, ਮੈਂ ਜਾਊਂਗੀ।
ਮਾਮਾ ਕਾਹਦਾ ਵਾ?
ਹੁਣ ਬਿਲਕੁਲ ਤੋੜ ਕੇ ਨਹੀਂ ਸੁੱਟੀਦਾ ਹੁੰਦਾ ਕਿਸੇ ਨੂੰ, ਪਹਿਲਾਂ ਗੱਲ ਦਾ ਤੇ ਪਤਾ ਕਰ ਲਈਏ ਸਾਰੀ ਦਾ।
ਉਹ ਗੱਲ ਹੀ ਨਾ ਤੋੜਨ ਵਾਲੀ ਕੀਤੀ।
ਹਾਏ ਵੇ ਰੱਬਾ, ਕੀ ਹੋ ਗਿਆ ਇਹ ਮੁੰਡੇ ਨੂੰ? ਥੋੜਾ ਬਹੁਤਾ ਆਪਣੇ ਪਿਓ ਨੂੰ ਜਾ ਕੇ ਸਮਝਾ, ਠੀਕ ਆ ਨਾ? ਤੂੰ ਨਾ ਹਜੇ ਉਲਟੀਆਂ ਪੁਲਟੀਆਂ ਗੱਲਾਂ ਕਰ।
ਮੈਂ ਤੇ ਹੁਣ ਪਿਓ ਨੂੰ ਸਮਝਾਉਣਾ ਹੀ ਆ, ਹੋਰ ਕੀ ਕਰ ਸਕਦਾ ਵਾਂ? ਮੇਰੇ ਵੱਸ ਹੁੰਦਾ ਤਾਂ ਐ ਵੇਲੇ ਮੈਂ ਦੱਸ ਦੇਣਾ ਸੀ।
ਚੁੱਪ ਕਰ ਜਾ ਵੇ, ਚੁੱਪ ਕਰ ਜਾ, ਠੀਕ ਆ ਨਾ? ਗੁੰਮ ਹੋ ਜਾ, ਕੋਈ ਗੱਲ ਨਹੀਂ, ਸਾਰੇ ਕੰਮ ਠੀਕ ਹੋ ਜਾਣੇ ਆ।
ਗੱਲਾਂ ਮੈਂ ਚੱਲਾਂ ਪਿਓ ਲਾਗੇ।
ਗੱਲ ਤਾਂ ਉਹਦਾ ਮੁੰਡੇ ਦੀ ਵੀ ਠੀਕ ਵਾ, ਕਰਨ ਕੀ ਵਿਚਾਰੇ, ਪੈਲੀ ਵੀ ਅੰਤਰੀ ਖੁੱਸ ਗਈ ਆ ਤੇ ਰਹਿੰਦੀ ਖੁੰਦੀ ਨੌਕਰੀ ਵੀ ਹੋਈ ਗਾ। ਹੁਣ ਆਪਾਂ ਕਰੀਏ ਤੇ ਕਰੀਏ ਕੀ, ਮੈਨੂੰ ਤਾਂ ਆਪ ਸਮਝ ਨਹੀਂ ਆਉਣ ਡਈ। ਚੱਲ ਕੋਈ ਨਹੀਂ, ਆਪਣੇ ਭਰਾ ਵੱਲ ਤੇ ਜਾਨੀ ਆ ਨਾ ਮੈਂ ਵੀ ਤੂੰ ਏਡੀ ਮਾੜੀ ਕਾਹਤੋਂ ਕਰਨ ਡਿਆ ਸਾਡੇ ਨਾਲ।
ਆ ਜਾ ਰਮਨ, ਕੀ ਕਰਦੀ ਆਈ ਆਂ?
ਮੈਂ ਵੀ ਨਾ ਆਲੂ ਮਟਰਾਂ ਨੂੰ ਤੜਕਾ ਲਾ ਕੇ ਆਈ ਹਾਂ।
ਅੱਛਾ।
ਮੈਂ ਕਿਹਾ ਚੱਲ ਸਬਜ਼ੀ ਬਣੀ ਹੋਵੇ ਨਾ ਤੇ ਫੁਲਕੇ ਖਾਣ ਲੱਗੇ ਲਾ ਲਈਦੇ ਆ।
ਆਹੋ, ਨਹੀਂ ਉਹ ਤਾਂ ਗਰਮ ਗਰਮ ਹੀ ਚੰਗੇ ਆ।
ਆਹੋ।
ਤੇ ਉਹ ਨਾ ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਅੱਜ ਨਾ ਤੁਸੀਂ ਤਾਂ ਘਰ ਹੈ ਨਹੀਂ ਤੇ ਫੋਨ ਆਇਆ ਸੀ ਮੁੰਡਿਆਂ ਦਾ।
ਹਾਂਜੀ। ਅੱਛਾ।
ਤੇ ਉਹ ਆਖਣ ਡਏ ਸੀ ਵੀ ਇੱਧਰ ਸਾਰੀ ਕੰਮ ਦੀ ਤਿਆਰੀ ਕਰ ਲਈ ਆ ਮੁੰਡੇ ਵਾਸਤੇ।
ਅੱਛਾ।
ਤੇ ਹੁਣ ਵੀਜ਼ਾ ਬਸ ਘਲਾ ਦੇਣਾ ਸੀ ਛੇਤੀ।
ਲੈ ਤਾਈ ਜੀ, ਆਹ ਤੇ ਬੜਾ ਵਧੀਆ ਹੋ ਗਿਆ।
ਹਾਂ।
ਅਸੀਂ ਤਾਂ ਤੁਹਾਡਾ ਦੇਣ ਨਾ ਸਾਰੀ ਉਮਰ ਨਹੀਂ ਦੇ ਸਕਦੇ। ਤੁਸੀਂ ਸਾਡਾ ਨਾ ਕਿੱਦਾਂ ਸਾਥ ਦਿੱਤਾ ਵਾ, ਮਹਾਰਾਜ ਨੇ ਨਾ ਤੁਹਾਡੀ ਬਾਂਹ ਫੜਾਈ ਸਾਨੂੰ।
ਉਹ ਤੇ ਕੋਈ ਨੀ ਧੀਏ, ਸਾਥ ਕਾਹਦਾ ਦਿੱਤਾ, ਮਹਾਰਾਜ ਹੀ ਸਾਥ ਦੇਣ ਵਾਲਾ ਵਾ। ਇਹਦੇ ਚ ਅਹਿਸਾਨ ਵਾਲੀ ਕਿਹੜੀ ਗੱਲ ਆ, ਫੇਰ ਕੀ ਹੋਇਆ।
ਚੱਲ ਮੈਨੂੰ ਬੜਾ ਫਿਕਰ ਸੀਗਾ ਵੀ ਹਾਏ ਕਰਨ ਜਵਾਨ ਹੋ ਗਿਆ ਵਾ, ਪਲੱਸ ਟੂ ਹੋ ਗਈ ਆ, ਕਿੱਦਾਂ ਇਹਦਾ ਕੰਮ ਬਣਾਵਾਂਗੇ।
ਆਹ
ਚੱਲ ਭਾਜੀ ਹੁਣਾਂ ਦਾ ਵੀ ਭਲਾ ਹੋਵੇ ਜਿਨ੍ਹਾਂ ਨੇ ਇੰਨਾ ਨਾ ਸਾਡਾ ਕੀਤਾ ਵਾ, ਨਹੀਂ ਤੇ ਅੱਜ ਕੱਲ੍ਹ ਤੇ ਨਾ ਖੂਨ ਦੇ ਰਿਸ਼ਤੇ ਜਿਹੜੇ ਉਹ ਨਹੀਂ ਤਾਈ ਜੀ ਬਣਦੇ, ਉਹ ਸਫੈਦ ਹੋਏ ਆ। ਗਵਾਂਢ ਤੁਸੀਂ ਵੇਖਣ ਹੀ ਡਏ ਜੇ ਕੀ ਕੁਝ ਕੀਤਾ ਉਹਨਾਂ ਨੇ। ਹੁਣ ਵੀ ਪਤਾ ਨਹੀਂ ਇਹਨਾਂ ਦੇ ਘਰ ਬੜਾ ਰੌਲਾ ਪੈਣ ਡਿਆ ਸੀ, ਕਾਹਦਾ ਪੈਣ ਡਿਆ ਸੀਗਾ, ਦੋਵੇਂ ਜੀ ਬੜਾ ਬੋਲਣ ਡਏ ਸੀ ਉੱਚੀ ਉੱਚੀ।
ਆਹੋ ਕੋਈ ਗੱਲ ਹੋਣੀ ਆ ਮਾੜੀ ਮੋਟੀ, ਘਰਾਂ ਚ ਹੋ ਜਾਂਦੀਆਂ ਨੇ, ਕੀ ਪਤਾ ਕੋਈ ਗੱਲ ਹੋ ਗਈ ਹੋਣੀ ਆ।
ਆਹ ਪਤਾ ਨਹੀਂ ਕੀ ਗੱਲ ਹੋਈ, ਮੈਂ ਸੁਣਨ ਡਈ ਹਾਂ ਤੇ ਮੈਂ ਵੀ ਚੁੱਪ ਕੀਤੀ ਰਹੀ।
ਜਾਂ ਕਿਸੇ ਦੀ ਸੁਣੀ ਹੋਊਗੀ ਇੱਧਰੋਂ ਹੀ ਕੋਈ, ਸ਼ਾਇਦ ਕਿਤੇ ਪਤਾ ਲੱਗਾ ਹੋਵੇ ਤੇ ਤਾਂ ਆਪਸ ਵਿੱਚ ਡਏ ਹੋਣਗੇ ਵੀ।
ਮੈਂ ਤੇ ਕਰਨ ਨੂੰ ਵੀ ਪੱਕਿਆਂ ਕੀਤਾ ਤਾਈ ਜੀ, ਮੈਂ ਕਿਹਾ ਇਹੋ ਜਿਹੀ ਗੱਲ ਦੱਸ ਕੇ ਨਹੀਂ ਆਈਦੀ ਹੁੰਦੀ, ਕਿਉਂਕਿ ਅੱਗੇ ਕਿਹੜਾ ਸਾਡੇ ਨਾਲ ਨੇਕੀ ਕੀਤੀ ਆ।
ਆਹੋ ਨਹੀਂ ਦੱਸਣੀ ਚਾਹੀਦੀ। ਆਹੋ
ਇਹੋ ਜਿਹਾ ਬੰਦਾ ਹੋਰ ਹੀ ਕੋਈ ਕੰਮ ਕਰਦੇ, ਫਿਰ ਉਹੀ ਦੇਣੀਆਂ ਦੀਆਂ ਲੈਣੀਆਂ ਪੈ ਜਾਂਦੀਆਂ ਵਾ।
ਇਹੋ ਹੀ ਗੱਲ ਵਾ ਨਾ, ਨਹੀਂ ਦੱਸਣਾ ਚਾਹੀਦਾ ਗੱਲ, ਲੋਕੀ ਹੁਣ ਕੱਢਦੇ ਹੀ ਨੀ ਗੇ।
ਨਹੀਂ ਕੱਢਦੇ, ਪਤਾ ਹੀ ਉਦੋਂ ਲੱਗਦਾ ਤਾਈ ਜੀ ਜਦੋਂ ਬੱਚੇ ਚਲੀ ਜਾਂਦੇ ਆ, ਫੇਰ ਲੱਗਦਾ।
ਚਲੇ ਜਾਂਦੇ ਆ, ਫੇਰ ਪਤਾ ਲੱਗਦਾ ਵਾ।
ਸਮਾਂ ਨੀ ਗਾ ਚੰਗਾ, ਸਮੇਂ ਤੋਂ ਡਰ ਆਉਂਦਾ, ਹੋਰ ਤੇ ਗੱਲ ਕੋਈ ਨੀ ਗੀ।
ਚਲੋ ਕੋਈ ਗੱਲ ਨੀ, ਮਹਾਰਾਜ ਰਾਖਾ ਸਤਿਗੁਰ, ਬਾਂਹ ਫੜਨ ਵਾਲਾ ਉਹੀ ਆ ਧੀਏ, ਕੋਈ ਗੱਲ ਨੀ।
ਆਹੋ। ਤੁਸੀਂ ਤਾਂ ਉੱਦਣ ਪਿੰਡ ਭੋਗ ਤੇ ਸੀਗੇ ਤੇ ਮੈਂ ਉੱਧਰੋਂ ਆਣ ਕੇ ਫਿਰ ਸ਼ਹਿਰ ਚਲੇ ਗਏ, ਦੋ ਕੁ ਚੀਜ਼ਾਂ ਇਹਨੂੰ ਲਿਆਤੀਆਂ ਸੀ ਤੇ ਬਾਕੀ ਇਹਨੂੰ ਮੈਂ ਕਿਹਾ ਵੀ ਨਾਲ ਚੱਲ ਜੀ ਸਾਡੇ।
ਅੱਛਾ। ਆਹੋ ਜਾ ਨਾਲ ਜਾ ਕੇ ਤੇ ਆਪਣੀ ਪਸੰਦ ਦਾ ਜੋ ਲੈਣਾ ਲੱਲੂਗਾ, ਕੱਪੜੇ ਕੁੱਪੜੇ ਜਿਸ ਤਰ੍ਹਾਂ ਦੇ ਇਹਨੇ ਲੈਣੇ ਲੈ ਲੂ, ਜਿਹੜੀ ਚੀਜ਼ ਦੀ ਲੋੜ ਵਾ ਲੈ ਲੂਗਾ, ਹੈ ਕਿ ਨਹੀਂ?
ਬਸ ਬਸ ਮੈਂ ਕਿਹਾ ਲੱਲਾ। ਹਾਂਜੀ ਹਾਂਜੀ, ਤੇ ਮੈਂ ਕਿਹਾ ਵੀ ਲੱਲਾ ਤੂੰ ਜੋ ਵੀ ਚਾਹੀਦਾ ਤੈਨੂੰ। ਤੇ ਉੱਦਣ ਟਾਈਮ ਹੈਗਾ ਸੀ, ਮੈਂ ਕਿਹਾ ਚੱਲ ਇੱਕ ਦੋ ਚੀਜ਼ਾਂ ਜਿਹੜੀਆਂ ਲਿਆਉਣ ਵਾਲੀਆਂ ਸੀ ਲੈ ਆਉਂਦੇ ਆ।
ਆਹੋ ਨਹੀਂ ਚਲੋ ਚੰਗਾ ਕੀਤਾ ਤੁਸੀਂ, ਆਪਣੀ ਤਿਆਰੀ ਰੱਖੋ, ਸਭ ਕੁਛ ਬਣਾ ਬਣੂ ਕੇ ਰੱਖੋ ਤੁਸੀਂ, ਤੇ ਜਦੋਂ ਵੀਜ਼ਾ ਆ ਗਿਆ ਤੇ ਮਹਾਰਾਜ ਸੁੱਖ ਰੱਖੇ ਫਿਰ ਥੋੜੇ ਦਿਨਾਂ ਚ ਹੀ।
ਤਾਈ ਜੀ ਤੇ ਗੱਲ ਤੇ ਤੁਹਾਡੀ ਠੀਕ ਵਾ, ਪਹਿਲਾਂ ਤੇ ਕੰਮ ਨਾ ਬੜੀਆਂ ਰੀਝਾਂ ਨਾਲ ਕਰੀਦੇ ਆ, ਪਰ ਜਦੋਂ ਏਦਾਂ ਨਾ ਜਾਣ ਦਾ ਨਾਂ ਲਈਦਾ ਨਾ ਵੀ ਬੱਚੇ ਨੇ ਚਲ ਜਾਣਾ ਵਾ, ਉਦੋਂ ਮਨ ਨੂੰ ਪਤਾ ਨਹੀਂ ਕਿਉਂ ਹੌਲ ਜੇ ਪੈਂਦੇ ਆ।
ਆਹ ਹੂੰ
ਇਹੋ ਕੋਈ ਤਾਂ ਸਾਡੇ ਕੋਲ ਹੀ, ਇਹ ਵੀ ਚਲ ਗਿਆ ਤੇ ਉਹ ਕੰਧਾਂ ਨਾਲ ਟੱਕਰਾਂ ਮਾਰਨ ਵਾਲੀ ਗੱਲ ਹੀ ਆ।
ਪਰ ਕੋਈ ਗੱਲ ਨੀ ਧੀਏ, ਲੋਕਾਂ ਕੱਲੇ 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 ਵੀ ਲੋਕਾਂ ਦੇ ਗਏ ਆ, ਫਿਰ ਕੀ ਕਰਨਾ ਹੋਇਆ ਇੱਥੇ ਹੁਣ ਨੌਕਰੀ ਮਿਲ ਜਾਵੇ ਤੇ ਕੀ ਲੋੜ ਆ ਧੀ ਪੁੱਤ ਬਾਹਰ ਕੱਢਣ ਦੀ।
ਤਾਈ ਜੀ ਇੱਕ ਦੋ ਜਾਣੇ ਹੋਣ ਨਾ, ਚੱਲ ਇੱਕ ਬੱਚਾ ਚਲ ਜੇ ਤੇ ਦੂਜਾ ਤੇ ਘਰ ਹੋਵੇ, ਤੇ ਏਦਾਂ ਇਹ ਆ ਵੀ ਇੱਕ ਹੈਗਾ ਉਹ ਵੀ ਚਲ ਗਿਆ ਤੇ ਬੜਾ ਔਖਾ ਵਾ।
ਹੂੰ ਇਹ ਗੱਲ ਤੇ ਏਦਾਂ ਹੀ ਆ, ਹੈ ਤੇ ਔਖਾ ਹੀ ਹੁੰਦਾ ਵਾ, ਪਰ ਕੀ ਕਰਨਾ ਫਿਰ ਹੁਣ।
ਮੈਂ ਤੇ ਇਹਦੇ ਪਿਓ ਦੇ ਹੁੰਦਿਆਂ ਵੀ ਨਾ ਮਨ ਜਿਹਾ ਨੀ ਹੌਲਾ ਕਰਦੀ ਵੀ ਜੇ ਮੈਂ ਹੋਰ ਤਰ੍ਹਾਂ ਕੀਤਾ ਤੇ ਇਹਨਾਂ ਨੇ ਮੈਨੂੰ ਕਹਿਣਾ ਜੇ ਤੂੰ ਏਦਾਂ ਕਰੇਂਗੀ ਤੇ ਮੁੰਡੇ ਨੇ ਵੀ ਕਰਨਾ ਵਾ, ਤੇ ਚੁੱਪ ਕਰਕੇ ਤੇ ਕੰਮ ਕਰ ਸਾਰੇ।
ਹਾਂ ਆਹੋ ਉਹਦਾ ਜੀਅ ਕਿੱਦਾਂ ਬਾਹਰ ਜਾ ਕੇ ਲੱਗੂਗਾ, ਇਹ ਤੇ ਗੱਲ ਹੈਗੀ ਆ।
ਆਹੋ।
ਚਲੋ ਪੁੱਤ ਦਿਲ ਵੱਡਾ ਹੀ ਕਰਨਾ ਪੈਂਦਾ ਫਿਰ, ਹੁਣ ਕੀ ਕਰਨਾ।
ਤਾਈ ਜੀ ਪਰ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ, ਚਲੋ ਕਰਨੇ ਤਾਂ ਸਾਰੇ ਕੰਮ ਹੈ ਹੀ ਆ, ਬੱਚੇ ਆਪੋ ਆਪਣੇ ਥਾਂ ਸੈੱਟ ਹੋਣ, ਆਪਣਾ ਕਮਾਉਣ ਆਪਣਾ ਖਾਣ।
ਹੂੰ
ਚੱਲ ਸਾਡੇ ਜੋਗਾ ਤੇ ਇੱਥੇ ਦੋ ਚਾਰ ਕਿੱਲੇ ਜਿਹੜੇ ਹੈਗੇ ਉਹਦੀ ਕਮਾਈ ਆਉਂਦੀ ਜਾਣੀ ਆ।
ਚਲੋ ਬੜਾ ਕੁਛ ਵਾ, ਫੇਰ ਵੀ ਹੁਣ ਬੱਚਿਆਂ ਦੀ ਵੀ ਜ਼ਿੰਦਗੀ ਵੱਲ ਸੋਚਣਾ ਪੈਂਦਾ ਧੀਏ, ਕੁਛ ਨੀ ਬਣਦਾ ਦੋਹਾਂ ਚੌਂ ਕਿੱਲਿਆਂ ਚੋਂ ਵੀ, ਖੂਹ ਦੀ ਮਿੱਟੀ ਖੂਹ ਲੱਗ ਜਾਂਦੀ ਆ।
ਨਹੀਂ ਬਣਦਾ, ਬਸ ਰੋਟੀ ਪੂਰੀ ਹੁੰਦੀ ਜੇ, ਜੇ ਕਹੀਏ ਨਾ ਕੋਈ ਚੀਜ਼ ਬਣਾ ਲਈਏ ਜਾਂ ਕੁਛ ਲੈ ਲਈਏ, ਉਹ ਨੀ ਜੇ ਕੰਮ ਹੁੰਦਾ।
ਆਹੋ ਹਾਂ ਨਹੀਂ ਗਾਂਹ ਗਾਂਹ ਤਰੱਕੀ ਨਹੀਂ ਕੋਈ ਹੁੰਦੀ।
ਨਹੀਂ ਹੁੰਦੀ।
ਆਹੋ ਇਹੋ ਤੇ ਗੱਲ ਆ।
ਚਲੋ ਕੋਈ ਗੱਲ ਨਹੀਂ, ਦਿਲ ਹੌਲਾ ਕਿਉਂ ਕਰਨਾ ਵਾ, ਮਹਾਰਾਜ ਸੁੱਖ ਰੱਖੇ, ਕਮਾਈ ਕਰਨ ਜਾਣਾ ਵਾ, ਰਾਜੀ ਰਵੇ ਪਰਮਾਤਮਾ, ਚਲੋ ਤੰਦਰੁਸਤੀ ਬਖਸ਼ੇ।
ਹੈ ਤੇ ਏਦਾਂ ਹੀ ਆ। ਚਲੋ ਘਲਾਉਣਾ ਹੀ ਪੈਣਾ, ਕੀ ਕਰਨਾ ਫਿਰ ਜਦੋਂ ਇੱਥੇ ਕੋਈ ਨੌਕਰੀ ਪੇਸ਼ਾ ਹੈ ਨੀ ਗਾ।
ਹਾਂ, ਅਸੀਂ ਵੀ ਤੇ ਘੱਲੇ ਹੀ ਆ, ਫੇਰ ਕੀ ਆ, ਸਾਰੀ ਦੁਨੀਆ ਨੇ ਘੱਲੇ ਨੇ ਕੱਲੇ ਕੱਲੇ, ਉਹਦਾ ਵੀ ਗਿਆ, ਉਹਦਾ ਧਿਆਨ ਮਾਰੋ ਹਾਂ।
ਆਹੋ ਹੈ ਤੇ ਏਦਾਂ ਹੀ ਆ। ਆਹੋ ਜਦੋਂ ਇੱਕ ਦੂਜੇ ਵੱਲ ਵੇਖੀਦਾ ਫੇਰ ਹੌਸਲਾ ਜਿਹਾ ਹੋ ਜਾਂਦਾ ਵਾ ਵੀ ਸਾਰੇ ਗਏ ਹੀ ਆ।
ਆਹ ਗਏ ਹੀ ਆ, ਉਹ ਵੀ ਤਾਂ ਮਾਵਾਂ ਹੈ ਹੀ ਆ ਨਾ, ਫਿਰ ਕੀ ਕਰਨਾ ਹੋਇਆ।
ਹਾਂ ਕੀ ਕਰਨਾ ਫਿਰ, ਟਾਈਮ ਤਾਂ ਕੱਢਣਾ ਹੀ ਆ।
ਨੌਕਰੀਆਂ ਤੇ ਸਰਕਾਰ ਦਿੰਦੀ ਨੀ।
ਨਹੀਂ ਦਿੰਦੀ। ਜੇ ਇੱਥੇ
ਜੇ ਨੌਕਰੀ ਮਿਲ ਜੇ ਤੇ ਨਿਆਣੇ ਆਪਣੀਆਂ ਅੱਖਾਂ ਗਾੜੀ ਰਹਿਣ।
ਸਹੀ ਗੱਲ, ਸਵੇਰੇ ਜਾਣ ਤੇ ਸ਼ਾਮਾਂ ਨੂੰ ਆਪਣੇ ਘਰ ਆ ਜਾਣ।
ਘਰ ਆਉਣ, ਬੜਾ ਇਮਾਨਦਾਰੀ ਹੁੰਦੀ ਆ ਚਲੋ।
ਹਾਂ ਚੱਲ ਤੁਸੀਂ ਬੈਠੋ, ਮੈਂ ਲਿਆਵਾਂ ਤੁਹਾਡੇ ਵਾਸਤੇ ਫੁਲਕਾ ਖਾਣਾ ਜਾਂ ਕਿ ਚਾਹ ਪੀਣੀ ਜੇ?
ਚੰਗਾ। ਕੋਈ ਨੀ, ਫੁਲਕਾ ਹੁਣ ਖਾਂਦੇ ਜਰੀ ਕੁ ਪੰਜ ਦਸ ਮਿੰਟ ਠਹਿਰ ਕੇ।
ਚਲੋ ਮੈਂ ਵੇਖ ਲਾਂ ਫਿਰ ਤੇ ਲਾ ਕੇ ਦਿੰਨੀ ਤੁਹਾਨੂੰ।
ਸਬਜ਼ੀ ਸੁਬਜੀ ਵੇਖ ਤੂੰ ਬਣ ਗਈ ਆ ਤੇ।
ਆਹੋ ਆ ਜਾਓ ਤੁਸੀਂ ਵੀ ਅੰਦਰ ਹੀ ਉੱਥੇ ਰਜਾਈ 'ਚ।
ਹਾਂ ਚਲੋ ਕੋਈ ਨੀ, ਆ ਜਾਂਦੀ ਹਾਂ।
ਰਮਨ ਕੀ ਕਰੀ ਜਾਨੀ ਆ?
ਕਰਨਾ ਮੈਂ ਕੀ ਆ, ਦਾਲ ਧਰੀ ਸੀ ਤੇ ਮੈਂ ਕਿਹਾ ਪੂਤਨਾ ਤੋੜ ਕੇ ਥੋੜੀ ਜਿਹੀ ਚਟਨੀ ਬਣਾ ਲੈਣੀ, ਨਾਲ ਸਵਾਦ ਲੱਗਦੀ ਆ।
ਹਾਂ ਅੱਛਾ ਆ ਚੱਲ ਆ ਵਧੀਆ ਕੀਤਾ।
ਆਹੋ ਤੇ ਤੁਸੀਂ ਕੰਮ ਹੈ ਕੋਈ?
ਤੇ ਆਹ ਗੱਲ ਸੁਣ ਮੇਰੀ। ਆਹ ਬਹਿ ਜਾ।
ਹਾਂਜੀ ਤੋਂ ਕੀ ਗੱਲ ਵਾ?
ਗੱਲ ਮੈਂ ਤੇਰੇ ਨਾਲ ਰਮਨ ਇਹ ਕਰਨੀ ਸੀ, ਕੱਲ ਅਸੀਂ ਪੈਸੇ ਤੇ ਲੈਣ ਗਏ ਹਾਂ, ਆਪਣੀ ਭਰਜਾਈ ਦਾ ਮੂੰਹ ਵੇਖਿਆ ਸੀ?
ਹਾਂ ਹਾਂਜੀ। ਲੈ ਦੱਸ, ਭਰਜਾਈ ਦੇ ਮੂੰਹ ਨੂੰ ਕੀ ਹੋਇਆ ਸੀਗਾ?
ਕਿੱਦਾਂ ਫੁਲਾ ਕੇ ਬੈਠੀ ਸੀ, ਕੂੰਦੀ ਬੋਲਦੀ ਨਹੀਂ ਸੀ ਉਹਦੇ।
ਉਹ ਕੋਈ ਗੱਲ ਨਹੀਂ, ਉਹਦੀ ਸ਼ੁਰੂ ਤੋਂ ਆਦਤ ਵਾ। ਉਹੀ ਗੱਲ, ਜਦੋਂ ਭੁੱਖੇ ਘਰ ਦਾ ਧੀ ਪੁੱਤ ਆ ਕੇ ਨਾ ਨਵਾਂ ਨਵਾਂ ਰਿਜ਼ਕ ਵੇਖੇ, ਫਿਰ ਏਦਾਂ ਹੀ ਕਰਦਾ ਹੁੰਦਾ ਵਾ। ਉਹ ਭੈਣ ਭਰਾਵਾਂ ਨੂੰ ਤੋੜਦਾ ਹੁੰਦਾ ਵਾ ਵੀ ਕਿਤੇ ਨਾ ਮੇਰੀਆਂ ਅਸਲੀਅਤ ਜਿਹੜੀਆਂ ਗੱਲਾਂ ਵਾ ਨਾ ਉਹ ਇਹਨਾਂ ਨੂੰ ਪਤਾ ਨਾ ਲੱਗ ਜੇ। ਪਰ ਇੱਕ ਗੱਲ ਤੁਸੀਂ ਵੇਖੀ, ਭਰਾ ਮੇਰਾ ਤਾਂ ਚੰਗਾ ਵਾ ਨਾ, ਉਹਨੇ ਉਸੇ ਵੇਲੇ ਪੈਸੇ ਕੱਢ ਕੇ ਦਿੱਤੇ। ਉਹਨੇ ਕਦੀ ਕੋਈ ਨਹੀਂ ਕਿਹਾ ਵੀ ਜਾਂ ਮੈਨੂੰ ਭਾਜੀ ਚਾਹੀਦੀ ਆ ਦਸਾਂ ਦਿਨਾਂ ਨੂੰ ਦੇ ਦਿਓ ਜਾਂ ਪੰਦਰਾਂ ਨੂੰ ਦੇ ਦਿਓ।
ਉਹ ਰਮਨ ਓਏ ਉਹ ਤੇ ਇਹ ਗੱਲ ਕਹਿੰਦੇ ਸੀ ਵੀ ਜੇ ਤੁਹਾਨੂੰ ਹੋਰ ਵੀ ਲੋੜ ਹੈਗੀ ਤਾਂ ਤਾਂ ਵੀ ਦੱਸਿਓ, ਪਰ ਬੰਦੇ ਦੇ ਮੂੰਹ ਤੋਂ ਨਹੀਂ ਵੇਖ ਲਈਦਾ। ਜਨਾਨੀ ਉਹਦੀ ਨੇ ਤਾਂ ਮੂੰਹ ਫੁਲਾ ਛੱਡਿਆ ਕਿ ਜਿੰਨਾ ਚਿਰ ਅਸੀਂ ਬੈਠੇ ਰਹੇ ਆ।
ਉਹ ਚੱਲ ਕੋਈ ਗੱਲ ਨਹੀਂ, ਸਾਨੂੰ ਪੈਸਿਆਂ ਨਾਲ ਮਤਲਬ ਹੀ ਮਿਲ ਗਏ। ਉਹ ਤਾਂ ਵਿਚਾਰਾ ਕਹਿਣ ਡਿਆ ਸੀ ਵੀ ਭੈਣ ਹੋਰ ਕਿਸੇ ਗਾੜੀ ਹੱਥ ਨਾ ਡਾਇਓ, ਲੋੜ ਹੋਊ ਨਾ। ਤੁਹਾਡੇ ਹੁੰਦਿਆਂ ਤਾਂ ਉਹਨੇ ਕਿਹਾ ਹੀ ਕਿਹਾ, ਮੈਨੂੰ ਬਾਹਰ ਆਵਾਜ਼ ਮਾਰ ਕੇ ਵੀ ਉਹਨੇ ਕਿਹਾ ਸੀਗਾ ਵੀ ਭੈਣ ਜਿੰਨੇ ਪੈਸੇ ਚਾਹੀਦੇ ਹੋਣਗੇ ਤੂੰ ਮੈਨੂੰ ਮਾੜਾ ਜਿਹਾ ਫੋਨ ਕਰੀ, ਮੈਂ ਉਸੇ ਵੇਲੇ ਘਰ ਦੇ ਕੇ ਆਊਂਗਾ। ਚਾਅ ਤੇ ਉਹਨੇ ਬਥੇਰਾ ਕੀਤਾ ਵੀ ਚੱਲ ਚੰਗਾ ਹੋ ਗਿਆ ਮੁੰਡੇ ਦਾ ਕੰਮ ਬਣ ਗਿਆ ਵਾ। ਇਹੋ ਕੁਝ ਹੀ ਹੁੰਦਾ ਵਾ, ਭਰਜਾਈਆਂ ਜਿਹੜੀਆਂ ਵਾ ਨਾ ਬਗਾਨੇ ਘਰੋਂ ਆਈਆਂ ਹੁੰਦੀਆਂ ਵਾ, ਫਿਰ ਵੀ ਬਗਾਨੀਆਂ ਹੀ ਆ। ਜਿਹੜੇ ਆਪਣੇ ਭੈਣ ਭਰਾ ਹੁੰਦੇ ਆ ਨਾ ਉਹਨਾਂ ਨੂੰ ਦੁੱਖ ਹੁੰਦਾ ਵਾ, ਫਿਰ ਵੀ ਖੂਨ ਦਾ ਰਿਸ਼ਤਾ ਹੁੰਦਾ ਵਾ।
ਓਏ ਉਹ ਤੇ ਰਮਨ ਤੇਰੀ ਗੱਲ ਠੀਕ ਆ, ਮੈਨੂੰ ਇਹ ਆ ਇਹ ਨਾ ਹੋਵੇ ਵੀ ਮਹੀਨੇ ਬਾਅਦ ਫੇਰ ਡੈ ਪਏ। ਮੈਂ ਤਾਂ ਉਹਦੇ ਮੂੰਹ ਤੋਂ ਹਿਸਾਬ ਲਾਉਣ ਡਿਆ ਸੀ ਜੇ ਜਾ ਕੇ ਕਹੇ ਜੁੱਬ ਨੂੰ ਜਾ ਲੈ ਕੇ ਆ ਪੈਸੇ।
ਉਹਦੀ ਕਿਹੜੀ ਗੱਲ ਵਾ, ਮੰਗਣੇ ਤੇ ਮੇਰੇ ਭਰਾ ਨੇ ਆ ਤੇ ਜਵਾਬ ਦੇਣਾ ਗਾੜੀਓ ਮੈਂ ਵੀ ਅਜੇ ਮੇਰੇ ਕੋਲ ਨੀ ਗੇ ਹੈਗੇ। ਤੁਹਾਡੇ ਹੁੰਦਿਆਂ ਮੈਂ ਕਹਿ ਹੀ ਹਾਂ ਵੀ ਫਸਲ ਦੇ ਆਉਣਗੇ ਤੇ ਤੈਨੂੰ ਫੇਰ ਦੇਵਾਂਗੇ, ਮੁੰਡਾ ਸਾਡਾ ਸੈੱਟ ਹੋਊਗਾ ਤੇ। ਤੇ ਉਹਨੇ ਤੇ ਇਹ ਵੀ ਗੱਲ ਕਹੀ ਵੀ ਕੋਈ ਗੱਲ ਨਹੀਂ, ਕੰਮ ਕਰੂਗਾ ਉੱਥੇ ਜਾ ਕੇ ਤੇ ਫੇਰ ਤੁਸੀਂ ਮੋੜ ਦਿਓ। ਤੁਸੀਂ ਇਹ ਗੱਲ ਮਨ ਤੇ ਕਿਉਂ ਲਾ ਲਈ? ਕੋਈ ਗੱਲ ਨਹੀਂ।
ਮਨ ਤੇ ਲਾਉਣੀ ਸੀ ਰਮਨ, ਜਦੋਂ ਲਿਫਾਫੇ 'ਚ ਪਾਉਂਦੀ ਮੈਂ ਤਾਂ ਉਦੋਂ ਵੇਖਿਆ ਦਾ ਮੂੰਹ ਕਿੱਦਾਂ ਕਰਕੇ ਬੈਠੀ, ਇਦਾਂ ਵਹਿੰਦੀ ਸੀ ਉਹ।
ਕੋਈ ਗੱਲ ਨਹੀਂ, ਏਦਾਂ ਨਹੀਂ ਸੋਚੀਦਾ ਹੁੰਦਾ। ਸਾਨੂੰ ਲੋੜ ਹੀ ਸਾਡੇ ਵੀਰ ਨੇ ਲੋੜ ਪੂਰੀ ਕਰਤੀ, ਉਹ ਤੇ ਨਹੀਂ ਨਾ ਮਾੜਾ। ਕਦੀ ਵੀ ਲੋੜ ਪਈ ਆ।
ਰਮਨ, ਸਾਡੀ ਤੇ ਲੋੜ ਉਹਨੇ ਪੂਰੀ ਕਰਤੀ ਆ, ਜੇ ਉਹਦੇ ਘਰ ਹੀ ਕਪੱਤ ਪਿਆ ਰਿਹਾ ਤੇ ਸਾਡੀ ਲੋੜ ਦਾ ਕੀ ਫਾਇਦਾ ਵਾ?
ਉਹ ਨਹੀਂ ਨਹੀਂ, ਜੇ ਘਰ ਕਪੱਤ ਪੈਣਾ ਹੁੰਦਾ ਨਾ ਤੇ ਫੇਰ ਉਹਨੇ ਸਾਨੂੰ ਪੈਸੇ ਦੇਣੇ ਹੀ ਨਹੀਂ। ਕਪੱਤ ਵਾਲੀ ਨੀ ਗੀ ਕੋਈ ਵੀ ਗੱਲ ਹੈਗੀ, ਏਦਾਂ ਕਿਉਂ ਸੋਚਣ ਡਏ ਜੇ ਤੁਸੀਂ?
ਉਹ ਰਮਨ, ਸੋਚਣਾ ਪੈਂਦਾ ਵਾ, ਮੇਰਾ ਤਾਂ ਬਾਰ-ਬਾਰ ਧਿਆਨ ਉੱਥੇ ਹੀ ਜਾਂਦਾ ਵੀ ਇਹਦੇ ਨਾਲ ਤੇ ਨਾ ਜਾਂਦੇ ਤੇ ਚੰਗਾ ਸੀ, ਤੈਨੂੰ ਮੈਂ ਇਕੱਲੀ ਨੂੰ ਘਲਾਉਂਦਾ ਤੇ ਚੰਗਾ ਸੀ।
ਲੈ ਦੱਸ, ਮੈਂ ਇਕੱਲੀ ਕਿਉਂ ਜਾਂਦੀ? ਦੋਵੇਂ ਜਾਣੇ ਗਏ, ਅਗਲਿਆਂ ਨੂੰ ਪਤਾ ਲੱਗਾ ਵਾ। ਕੱਲੀ ਮੈਂ ਜਾਂਦੀ ਫੇਰ ਤੁਸੀਂ ਕਹਿਣਾ ਤੇਰੀ ਭਰਜਾਈ ਨੇ ਤੈਨੂੰ ਗੱਲਾਂ ਕੀਤੀਆਂ ਹੋਣੀਆਂ। ਮੂੰਹ ਫੁਲਾ ਕੇ ਬੇਸ਼ੱਕ ਬੈਠੀ ਰਹੀ, ਪਰ ਉਹਨੇ ਗਲਤ ਨਹੀਂ ਨਾ ਕੋਈ ਕੀਤੀ।
ਇਹੋ ਜਿਹੇ ਪੈਸੇ ਲਿਆਉਣ ਖਣੋਂ ਕੀ ਥੁੜਿਆ ਸੀ।
ਲੈ ਦੱਸ, ਫੇਰ ਤੁਸੀਂ ਉਹ ਗੱਲਾਂ ਕਰਦੇ ਜੇ। ਜੇ ਉਹਨੇ ਦੇਤੇ ਆ ਤੇ ਤਾਂ ਵੀ ਤੁਹਾਡਾ ਉਹ ਹਾਲ, ਜੇ ਨਾ ਦਿੰਦਾ ਤਾਂ ਵੀ ਉਹ ਹਾਲ। ਹੋਰ ਕਿੱਥੋਂ ਫੜਨੇ ਸੀਗੇ?
ਹਾਂ ਹਾਂ ਜਿਨ੍ਹਾਂ ਨੇ
ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀਗੀ। ਭੈਣ ਜੀ ਨੂੰ ਅਸੀਂ ਦੱਸਿਆ ਹੀ ਨਹੀਂਗਾ ਵੀ ਕਰਨ ਆਈਲੈਟਸ ਵੀ ਕਰ ਲਈ ਆ ਤੇ ਉਹਦਾ ਅਸੀਂ ਬਾਹਰ ਦਾ ਵੀ ਕੰਮ ਬਣਾਉਣ ਡਏ ਆ। ਅਗਲੀ ਕਹੂਗੀ ਜਦੋਂ ਇਹਨਾਂ ਦੇ ਮਾੜਾ ਟਾਈਮ ਸੀ ਮੈਂ ਇੰਨਾ ਸਾਥ ਦਿੰਦੀ ਰਹੀ ਆ, ਹੁਣ ਇਹਨਾਂ ਦਾ ਮਤਲਬ ਨਿਕਲ ਗਿਆ ਵਾ। ਅਗਲੀ ਕਹੂਗੀ ਜਦੋਂ ਇਹਨਾਂ ਦੇ ਮਾੜੇ ਦਿਨ ਸੀਗੇ ਉਦੋਂ ਮੈਂ ਸਾਥ ਦਿੱਤਾ ਤੇ ਹੁਣ ਵੇਖ ਲਾ ਮੁੰਡੇ ਦੀ ਗੱਲ ਬਣ ਡਈ ਆ ਤੇ ਮੈਨੂੰ ਦੱਸਿਆ ਹੀ ਨਹੀਂਗਾ। ਜਾਂ ਤੇ ਜਾ ਕੇ ਹੋ ਕੇ ਆਈਏ ਤੇ ਨਹੀਂ ਤੇ ਮੇਰਾ ਇਰਾਦਾ ਫੋਨ ਤੇ ਉਹਨੂੰ ਦੱਸ ਦਈਏ ਵੀ ਆਣ ਕੇ ਤੂੰ ਹੀ ਹੋ ਜੀ।
ਰਮਨ, ਤੂੰ ਏਦਾਂ ਕਰ, ਉਹਨੂੰ ਫੋਨ ਤੇ ਦੱਸ ਦੇ।
ਚੱਲ ਫੋਨ ਤੇ ਮੈਂ ਦੱਸ ਦਿੰਨੀ ਆ।
ਪਤਾ ਗੱਲ ਕੀ ਆ, ਹੁਣ ਆਪਣਾ ਟਾਈਮ ਨਹੀਂ ਆ ਲੱਗਣਾ।
ਨਹੀਂ, ਉਹਨੂੰ ਮੈਂ ਕਹੂੰਗੀ ਵੀ ਜਦੋਂ ਕਿ ਜੇ ਇਹਨੇ ਜਾਣਾ ਹੋਊ ਫਿਰ ਤੈਨੂੰ ਮਿਲਣ ਹੀ ਆਵਾਂਗੇ। ਤੇ ਇੱਧਰ ਵਾਲੀ ਭੈਣ ਜੀ ਨੂੰ ਤਾਂ ਪਤਾ ਹੀ ਹੋਣਾ ਵਾ, ਤਾਈ ਦੀ ਕੁੜੀ ਨੂੰ, ਉਹ ਤੇ ਉਹਨਾਂ ਦੱਸ ਹੀ ਦਿੱਤਾ ਵਾ।
ਹਾਂ। ਓਏ ਉਹ ਤੇ ਮੁੰਡਿਆਂ ਨੇ ਦੱਸਤਾ ਹੋਣਾ ਵਾ।
ਤੇ ਚੱਲ ਕੋਈ ਗੱਲ ਨਹੀਂ ਇੰਨਾ ਕੁ।
ਚਲੋ ਭਾਵੇਂ ਦੱਸ ਵੀ ਦਿੱਤਾ, ਪਰ ਸਾਡਾ ਫਰਜ਼ ਵਾ।
ਪਰ ਮੇਰੀ ਇੱਕ ਗੱਲ ਸੁਣ ਲਓ, ਬਾਹਰ ਨਾ ਕਿਸੇ ਨਾਲ ਗੱਲ ਕਰਿਓ। ਤੁਹਾਨੂੰ ਆਪਣੇ ਸ਼ਰੀਕੇ ਦਾ ਪਤਾ ਤੇ ਹੈਗਾ ਹੀ ਆ, ਉਹਨਾਂ ਤੇ ਉਸੇ ਵੇਲੇ ਵਾਰਾਂ ਪਾ ਦੇਣੀਆਂ ਵਾ। ਤੇ ਨਾਲੇ ਚੁੱਪ ਚਪੀਤਿਆ ਕੰਮ ਕਰੀਦਾ ਹੁੰਦਾ ਵਾ, ਪਰਦਾ ਰੱਖਣਾ ਹੀ ਚਾਹੀਦਾ ਇਹੋ ਜਿਹੇ ਕੰਮਾਂ ਦਾ।
ਨਹੀਂ, ਇਹ ਗੱਲ ਰੌਲਾ ਪਾਉਣ ਵਾਲੀ ਥੋੜ੍ਹੀ ਆ।
ਆਹੋ।
ਇਹ ਤੇ ਜਾਂ ਤੈਨੂੰ ਜਾਂ ਮੈਨੂੰ ਤੇ ਜਾਂ ਕਰਨ ਨੂੰ ਪਤਾ।
ਆਹੋ, ਕਰਨ ਵੀ ਇਹੋ ਜਿਹਾ ਵਾ, ਕਰਨ ਵੀ ਬਾਹਰ ਗੱਲ ਕਰਨ ਦਾ ਅੱਗੇ ਆਈਲੈਟਸ ਦੀ ਗੱਲ ਕਰ ਆਇਆ ਸੀਗਾ, ਤਾਂ ਕਰਕੇ ਰੌਲਾ ਪਿਆ ਸੀ।
ਫਿਰ ਤਾਈ ਨੇ ਉੱਦਾਂ ਨਹੀਂ ਗੱਲ ਕਰਨੀ। ਚਲੋ ਬੱਚਾ ਉਹਨੂੰ ਇਹਨਾਂ ਗੱਲਾਂ ਦੀ ਅਜੇ ਸਮਝ ਨਹੀਂ ਆ।
ਆਹ ਪਤਾ ਉਦੋਂ ਲੱਗੇ ਜਦੋਂ ਚੱਲ ਜੇ। ਚੱਲ ਵੇਖ ਲਾ, ਸਾਰੇ ਕੰਮ ਹੀ ਮਹਾਰਾਜ ਸਵਾਰੀ ਜਾਣ ਡਿਆ ਵਾ। ਇੱਕ ਸਬਰ ਸੰਤੋਖ ਚਾਹੀਦਾ ਵਾ, ਪਰ ਉਦੋਂ ਨਹੀਂ ਨਾ ਆਉਂਦਾ ਬੰਦੇ ਨੂੰ ਜਦੋਂ ਕੋਈ ਧੱਕਾ ਹੀ ਦੇ ਦੇ ਬਿਲਕੁਲ।
ਆਹੋ, ਇਹ ਤਾਂ ਹੈ ਹੀ।
ਪਰ ਕੋਈ ਨਹੀਂ, ਮਹਾਰਾਜ ਨੇ ਬਾਂਹ ਫੜ ਲਈ ਆ, ਸਾਰੇ ਦਿਨ ਵਧੀਆ ਹੋ ਜਾਣੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਹੁਣ ਸਾਰੇ ਕੰਮ ਰੁਕ ਆਏ ਨੇ ਆ।
ਆਹੋ, ਚੱਲ ਢਾਈ ਇਹਦੇ ਕੋਲ ਫੜਿਆ ਵਾ, ਇੱਧਰ ਤਾਈ ਦੀ ਕੁੜੀ ਕੋਲ ਰਹਿਣ ਹੀ ਦਿੰਦੀ ਆ। ਸਾਡਾ ਸਰ ਜਾਣਾ ਪੈਸਿਆਂ ਨਾਲ, ਐਵੇਂ ਚੁੱਕੀ ਜਾਵਾਂਗੇ, ਸਾਣ ਵੀ ਚੱਲਣਾ ਅਗਲੇ ਦਾ।
ਆਹ ਸਾਂ ਤੇ ਚੱਲਣਾ ਹੀ ਪੈਣਾ ਵਾ।
ਹਨਾ, ਰਹਿਣ ਦਿੰਦੇ ਆ ਉਹਦੇ। ਤੇ ਚਲੋ ਫਿਰ ਵੇਖ ਲਓ ਤੁਸੀਂ ਕੋਈ ਕੰਮ, ਮੈਂ ਵੀ ਚਟਨੀ ਬਣਾ ਲਾਂ।
ਚਲੋ ਠੀਕ ਆ।
ਗੱਲ ਤੇ ਇਹਨਾਂ ਦੀ ਵੀ ਠੀਕ ਵਾ। ਮੈਨੂੰ ਪਤਾ ਵਾ ਵੀ ਭਰਜਾਈ ਮੇਰੀ ਨੇ ਬੂਥਾ ਏਡਾ ਕੀਤਾ ਸੀਗਾ, ਵੇਂਦੀ ਤੇ ਮੈਂ ਵੀ ਹਾਂ ਉਹਦੇ ਮੂੰਹ ਵੱਲ, ਪਰ ਮੈਂ ਕੁਝ ਕਹਿ ਨਹੀਂ ਹਾਂ ਸਕਦੀ।
ਘਰੋਂ ਹੀ ਮੈਨੂੰ ਡਰ ਲੱਗਦਾ ਸੀ ਵੀ ਜੇ ਉਹਨੇ ਕੋਈ ਗੱਲ ਕਰਤੀ ਤੇ ਫੇਰ। ਇੰਨਾ ਸ਼ੁਕਰ ਵਾ ਇਹਨਾਂ ਦੇ ਹੁੰਦਿਆਂ ਨੇ ਕੋਈ ਗੱਲ ਨਹੀਂ ਕੀਤੀ। ਜੇ ਗੱਲ ਕਰ ਦਿੰਦੀ ਨਾ, ਇਹਨਾਂ ਨੇ ਪੈਸੇ ਲਿਆਉਣੇ ਨਹੀਂ ਸੀ, ਇਹਨਾਂ ਗੁੱਸਾ ਜ਼ਿਆਦਾ ਕਰ ਲੈਣਾ ਸੀਗਾ। ਚੱਲ ਕੋਈ ਗੱਲ ਨਹੀਂ, ਵੀਰ ਤੇ ਚੰਗਾ ਵਾ ਨਾ, ਅਸੀਂ ਤਾਂ ਵੀਰ ਦੇ ਮੂੰਹ ਨੂੰ ਜਾਂਦੇ ਹਾਂ। ਉਹ ਤੇ ਸੋਚਦਾ ਨਾ ਵੀ ਮੇਰੀ ਭੈਣ ਵਾ, ਮੇਰਾ ਭਣੇਵਾਂ ਵਾ, ਚੱਲ ਇਹਨਾਂ ਦੇ ਵੀ ਦਿਨ ਚੰਗੇ ਆਉਣਗੇ। ਅਸੀਂ ਉਹਨਾਂ ਦੇ ਮੋੜਨੇ ਹੀ ਆ ਪੈਸੇ, ਕੋਈ ਗੱਲ ਨਹੀਂ, ਜੇ ਕੱਲ੍ਹ ਨੂੰ ਉਹਨਾਂ ਨੂੰ ਲੋੜ ਪਊ ਤੇ ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ। ਚੱਲ ਕਿਹੜੀਆਂ ਗੱਲਾਂ ਇਹ ਲੈ ਕੇ ਬਹਿ ਗਏ ਆ, ਚਟਣੀ ਤੇ ਬਣਾਵਾਂ ਮੈਂ।